ਇੱਕ ਸਾਡੇ ਵੀਰ ਪਹੁੰਚੇ ਹੋਏ ਆ ਖਾਨਪੁਰ ਤੋਂ, ਖਾਨਪੁਰ ਪਿੰਡ ਤੋਂ ਮੁੰਡੇ ਆਏ ਹੋਏ ਆ। ਉਹ ਕਹਿੰਦੇ ਵੀ ਜੇ ਅੱਜ ਜਸ਼ਨ ਆਲਮਗੀਰੀਆ ਟਰੈਕਟਰ ਜਿੱਤਾ ਤੇ ਇੱਥੋਂ ਲੈ ਕੇ ਆਲਮਗੀਰ ਤੱਕ ਭੰਗੜੇ ਪਾਉਂਦੇ ਜਾਵਾਂਗੇ। ਜੇ ਜਸ਼ਨ ਜਿੱਤਾ ਤੇ ਇੱਥੋਂ ਕਹਿੰਦੇ ਆਲਮਗੀਰ ਤੱਕ ਭੰਗੜੇ ਪੈਂਦੇ ਜਾਣਗੇ। ਇਹ ਖੁਸ਼ੀ ਹੁੰਦੀ ਹੈ, ਇਹ ਆਪੋ ਆਪਣੇ ਚਹੇਤਿਆਂ ਦਾ ਮਾਣ ਹੈ। ਔਰ ਜਿੱਤ ਕੇ ਕੌਣ ਜਾਊਗਾ, ਇਹ ਸਮੇਂ ਦੀਆਂ ਬਾਤਾਂ ਹੈ। ਲੈ ਵੀ ਅਮਰੀਕ, ਚੁੱਕ ਲੈ mic. Final kabaddi cup, final match ਲਹਿਲ ਦੇ ਕਬੱਡੀ ਕੱਪ ਦਾ ਹੈ। ਇੱਕੋ ਇੱਕ ਯਾਦਗਾਰੀ ਮੈਚ ਸ਼ੁਰੂ ਹੋਣ ਲੱਗਾ ਹੈ।
ਹੈਲੋ, ਧੌਲ ਮਾਰੇ ਤੋਂ ਲਵੀ ਕੈਨੇਡਾ ਜੀ ਪਹੁੰਚੇ ਨੇ। ਦਵਿੰਦਰ ਸਰਪੰਚ ਮਲੇਰਕੋਟਲਾ, ਜਸਵੀਰ ਬਾਜਵਾ ਜੀ ਕਹਿੰਦੇ ਵੀ ਇੱਕ ਮਾਰਚ ਜ਼ਾਕਿਰ ਹੁਸੈਨ ਖੇਡ ਸਟੇਡੀਅਮ ਮਲੇਰਕੋਟਲੇ ਦੇ ਵੱਡੇ ਕਬੱਡੀ ਕੱਪ ਦੀ ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਅਮਰੀਕ, ਪਹਿਲੀ ਪੈ ਗਈ, ਪਹਿਲੀ ਪੈ ਗਈ।
ਓਏ ਪਹਿਲੀ ਪੈ ਗਈ ਮੇਰੇ ਮਿੱਤਰੋ। ਰਾਜੂ ਕਹਿੰਦੇ ਕੋਟਲਾ ਭੜੀ ਵਾਲਾ ਇਸ ਵੇਲੇ ਰੇਡ ਪਾ ਰਿਹਾ ਹੈ। ਪਹਿਲੀ ਰੇਡ ਦੇ ਉੱਪਰ ਦਿਲਬਾਗ ਸਿੰਘ ਜੀ ਸਰਪੰਚ। ਆਓ ਕਹਿੰਦੇ ਇੱਕ ਹਜ਼ਾਰ ਰਾਜੂ ਦੇ ਪੈਸੇ ਲੈ ਜਾਓ। ਨਾਲ ਕਹਿੰਦੇ ਪ੍ਰਗਟ ਸਿੰਘ ਜੀ ਵੱਲੋਂ ਉਹ ਵੀ ਇੱਕ ਹਜ਼ਾਰ। ਰਾਜੂ ਦੇ ਪੈਸੇ ਲੈ ਜਾਓ ਫੜ ਕੇ ਵੀਰਾ ਜੀ। ਪਾਣੀ ਵਾਲਿਆ, ਇਹ ਵੀਰ ਹੈ ਸਾਡਾ, ਚੰਡੀਗੜ੍ਹ ਇਕੱਠੇ ਸੀ, ਦਿਲੋਂ ਦੁਆਵਾਂ ਨੇ। ਓ ਜਸ਼ਨ ਦੇ ਮਾਮਾ ਜੀ ਕਹਿੰਦੇ ਜੇ ਜੱਫਾ ਲੱਗ ਗਿਆ ਜਾਫੀ ਨੂੰ, ਜੇ ਸਾਡੇ ਵਾਲਾ ਮੁੜਿਆ ਆ ਤੇ ਗਿਆਰਾਂ ਸੌ।
ਆ ਕਬੱਡੀ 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 ਹੋ ਗਈ ਹੈ। ਸੱਤੂ ਸ਼ੇਰਪੁਰ ਦੋਨੇ ਵਾਲਾ ਹੈ। ਪੰਜਾਬ ਵਿੱਚ ਕਬੱਡੀ ਦੇ ਲਹਿਣ ਸੁਪਨੇ ਕਈ ਮਾਵਾਂ ਦੇ ਲਾਲ। ਕੋਈ ਫੈਨ ਹੋਇਆ ਦੁੱਲਿਆਂ ਦਾ, ਆਦਰਸ਼ ਕਿਸੇ ਦਾ ਘਨੌਰ ਗੁਰਲਾਲ। ਕੋਈ ਜਲਾਲਪੁਰੀਏ ਪਾਲੇ ਨੂੰ ਮੰਨਦਾ ਏ, ਹੀਰੋ ਕਿਸ ਦਾ ਬਿੱਟੂ ਦੁਗਾਲ। ਕੋਈ ਸੁਖਮਨ ਆਸ਼ ਨੂੰ ਪਿਆਰ ਕਰਦਾ ਹੈ, ਕੋਈ ਤੁਰਦਾ ਸੁਲਤਾਨ ਬਾਗੀ ਦੀ ਚਾਲ। ਆਓ ਵੇਖਦੇ ਵੀ ਇੱਕ ਪਾਸੇ ਰਾਜੂ ਕੋਟਲਾ ਭੜੀ ਵਾਲਾ ਹੈ, ਵੱਡੀ ਗੱਡੀ ਦੇ ਨਾਲ ਬੱਲੋ ਮਾਰਦੇ ਕਬੱਡੀ ਕੱਪ ਤੇ ਮਾਣ ਮਿਲਿਆ ਹੈ। ਆ ਅਗਲੀ ਕਬੱਡੀ ਲੈ ਵੀ ਮੀਕਿਆ ਲਸ਼ਰ ਭਰਾ ਕਹਿੰਦੇ ਐ ਤੇ ਨਾਲ ਕਹਿੰਦੇ ਦੀਪਾ ਖਾਖਾ। ਡੀਏਵੀ ਕਬੱਡੀ ਕੱਪ ਕੈਲੀਫੋਰਨੀਆ ਦੇ ਵੱਲੋਂ ਜਲਦੀ ਐਲਾਨ ਕੀਤਾ ਜਾਊਗਾ ਵੀ ਆਹ ਵੀ ਮੁੰਡਾ ਗੱਡੀ ਨੂੰ ਡਿਜ਼ਰਵ ਕਰਦਾ ਹੈ, ਵੀ ਆਹ ਵੀ ਮੁੰਡਾ ਗੱਡੀ ਨੂੰ ਡਿਜ਼ਰਵ ਕਰਦਾ ਹੈ। ਅਮਰੀਕ ਲਾਗਲੀ ਕਬੱਡੀ ਮੈਦਾਨ 'ਚ ਟੇਕਿਆ ਧਰਤੀ ਮਲ ਮੱਥਾ ਹੈ। ਜਰਗੜੀ ਵਾਲਾ ਸੱਤੀ ਹੈ, ਜਰਗੜੀ ਵਾਲਾ ਸੱਤੀ ਮੇਰੇ ਵੀਰੋ।
ਉਧਰ Garib Singh ji U S A, Jagga U S A, Harjinder U S A ਕਹਿੰਦੇ ਵੀ ਜਿਹੜਾ ਫਾਈਨਲ ਜਿੱਤੂ ਇੱਕੀ ਸੌ ਦਿੱਤਾ ਜਾਵੇਗਾ। ਆਓ ਕਹਿੰਦੇ ਜਰਗੜੀ ਪਿੰਡ ਮੋਨੇ ਦਾ ਧੁੰਮ ਕਹਿੰਦੇ ਦੁਨੀਆ ਦੇ ਵਿੱਚ ਪਈ ਆ। ਉਹ ਮੁੰਡੇ ਕਹਿੰਦੇ ਅੱਜ
ਇਹ ਉਹਦੇ ਇਲਾਕੇ ਤੋਂ ਆਇਆ ਅਮਰੀਕ ਸਿੰਘ ਕਿ ਨਾਲੇ ਚੌਵੀ ਘੰਟੇ ਨਿੰਦ ਦੇ ਪ੍ਰਾਹੁਣੇ ਨੂੰ, ਨਾਲੇ ਉਹਦੇ ਕੱਲੇ ਕੱਲੇ ਗੀਤ ਯਾਦ ਨੇ, ਨਾਲੇ ਉਹਦੇ ਕੱਲੇ ਕੱਲੇ ਗੀਤ ਯਾਦ ਨੇ। ਆਹ ਮਾਨਸੇ ਵਾਲਾ ਗੱਲ ਬਣਾ ਗਿਆ, ਦੀਪ ਦਬੁਰਜੀ ਵਾਲਾ, ਮੱਝ ਦਾ ਮਝਾਰ ਜੱਟ ਕਿ ਹਰਮੰਦਰ ਵੱਲ ਜਾਂਦੇ ਰਹੀਓ, ਜਾਣਾ ਗੁਰੂ ਦੁਆਰੇ ਬਈ ਹਰੀ ਮੰਦਰ ਦੇ ਦਰਸ਼ਨ ਕਰਕੇ।
ਆਓ ਟੁੱਟ ਜਾਂਦੇ ਦੁੱਖ ਸਾਰੇ ਵੇ, ਹਰੀ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੇ। ਉਧਰ ਕਿਤੇ ਪਿਆਰੇ ਮੰਨਵੇ ਦੀ ਪੂਰੀ ਟੀਮ ਦਾ ਕਰੂ ਦਾ ਧੰਨਵਾਦ ਹੈ। ਇਹ ਨਹੀਂ ਵੀ ਇੱਕ ਵਾਰੀ ਲਾਤੀ ਤੇ ਬਾਅਦ ਚ ਬਹਿ ਗਏ, ਕੱਲੇ ਕੱਲੇ ਵੀਰ ਨੂੰ ਪੁੱਛਦੇ ਆ ਵੀ ਸਵਾਦ ਆ ਰਿਹਾ ਹੈ। ਆਓ ਦਿਲੋਂ ਦੁਆਵਾਂ ਨੇ ਗੁਰਵਿੰਦਰ ਸੇਵ ਕੋਲੀ ਜਸ਼ਨ ਹੋਣੀ, ਉਹ ਪੂਰੀ ਟੀਮ ਦਾ ਧੰਨਵਾਦ ਹੈ ਜਿਹੜੇ ਕਿਤੇ ਤਨੋਂ ਮਨੋਂ ਸੇਵਾ ਕਰ ਰਹੇ ਆ। ਮਿਹਰ ਕਰੇ ਪ੍ਰਮਾਤਮਾ। ਉਹ ਪੰਜ ਮਾਰਚ ਰਾਮਪੁਰ ਦੇ ਵਿੱਚ ਮੇਲਾ ਚੋਟੀ ਦਾ।
ਆ ਮੇਲਾ ਚੋਟੀ ਦਾ, ਚੋਟੀ ਦਾ, ਚੋਟੀ ਦਾ ਮੇਲਾ ਚੋਟੀ ਦਾ। ਲੈ ਵੀ ਰਤੋ ਵਾਲੀ ਹੈ, ਮਸਲਾ ਤੇ ਸਾਰਾ ਰੋਟੀ ਦਾ, ਮੇਲਾ ਚੋਟੀ ਦਾ। ਆਹ ਪਈ ਹੋ ਕੌਡੀ, ਭਲਵਾਨੀ ਕਰਦਾ ਕਰਦਾ ਆ ਮੁੰਡਾ ਕੌਡੀ ਖੇਡਣ ਲੱਗਾ ਤੇ ਦੁਨੀਆ ਦਾ ਕਹਿੰਦਾ ਚੋਟੀ ਦਾ ਸਟਾਰ ਬਣ ਗਿਆ। ਇਹ ਹੈ ਜਸ਼ਨ ਭਲਵਾਨ, ਮਾਤਾ ਰਜਵੰਤ ਕੌਰ ਦੇ ਪੁੱਤ ਨੇ ਪਹਿਲਾਂ ਕੀਤੀ ਭਲਵਾਨੀ। ਇੱਕ ਪਾਸੇ ਨੌਜਵਾਨ ਗੱਭਰੂ ਮਨੀ ਧਨੌਰੀ ਵਾਲਾ ਹੈ, ਪਰ ਅੰਕ ਟੀਮ ਦੇ ਖਾਤੇ ਹੈ ਕਿ ਲਿਖੇ ਪੁੱਟੇ ਦਾ ਪ੍ਰੀਤ ਬਹੁਤੀ ਕਰਨਾ ਉਡੀਕ, ਪਹੁੰਚੇ ਲੋਕੀ ਟਾਈਮ ਵਿੱਚੋਂ ਟਾਈਮ ਕੱਢ ਕੇ ਸਾਨਾਂ ਦੀਆਂ ਟੱਕਰਾਂ ਦੇ ਵੇਖਣੀਆਂ, ਬਹਿ ਜਾਓ ਲੋਕੋ ਲਾਈਨ ਛੱਡ ਕੇ। ਆਹ ਪਈ ਹੋ ਕੌਡੀ, ਰਾਜੂ ਕੋਟਲਾ ਭੜੀ ਵਾਲਾ।
ਆਹ ਰਾਜੂ ਕਹਿੰਦੇ ਕੋਟਲਾ ਭੜੀ ਵਾਲਾ, ਮੁੰਡੇ ਨਸਰਾਲੀ ਵਾਲੇ ਕਹਿੰਦੇ ਪੰਜਵੇਂ ਮਹੀਨੇ ਆਪਣੇ ਵੀ ਮੇਲਾ ਹੋਣਾ। ਬਰਾਬਰ ਕਹਿੰਦੇ ਰਾਜੂ, ਇਹ ਕਹਿੰਦੇ ਕੋਟਲਾ ਭੜੀ ਵਾਲਾ ਮੇਰੇ ਮਿੱਤਰ।
ਏ ਕਬੱਡੀ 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 ਕਬੱਡੀ
ਉਹ ਮੇਲਾ ਬਣ ਗਿਆ, ਬਣ ਗਿਆ, ਬਣ ਗਿਆ, ਮੇਲਾ ਬਣ ਗਿਆ।
ਕਬੱਡੀ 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 ਹੋ ਗਈ ਹੈ। ਬੋਲੇ ਸੋ ਨਿਹਾਲ।
ਆਓ ਜਕਾਰੇ, ਓ ਮੇਲਾ ਮੇਰੇ ਮਿੱਤਰੋ, ਹੂਟਰ ਵਾਲਿਆ ਚੱਕ ਦੇ ਕੰਮ ਮਾੜਾ ਜਿਹਾ। ਅੱਜ ਭੰਗੜੇ ਪੈਣਗੇ, ਅੱਜ ਭੰਗੜੇ ਪੈਣਗੇ। ਚੌਵੀ ਫਰਵਰੀ ਜੱਸ ਜੰਡਿਆਲੀ ਕਹਿੰਦੇ ਜੰਡਿਆਲੀ ਵੇਲੀ ਸੱਬੇ ਦੇ ਚੌਵੀ ਫਰਵਰੀ ਮੇਜਰ ਲੀਗ ਖੇਡੂ ਅੱਜ ਮੇਲਾ।
ਓਏ ਆ ਜਾਂਦਾ ਬੁੱਕਦਾ, ਇਹ ਨਹੀਂ ਰੁਕਦਾ। ਆ ਜਾਂਦਾ ਬੁੱਕਦਾ, ਇਹ ਨਹੀਂ ਰੁਕਦਾ। ਆ ਜਾਂਦਾ ਬੁੱਕਦਾ, ਇਹ ਨਹੀਂ ਰੁਕਦਾ। ਲੈ ਵੀ ਸੁੱਖੀ ਲਾਪਰਾ ਮਾਰਿਆ, ਵੇਖ ਲੈ ਵੀ ਮੈਦਾਨ ਦੇ ਵਿੱਚ ਕਿ ਬੰਦੇ ਪੱਕੀਆਂ ਜ਼ਬਾਨਾਂ ਵਾਲੇ ਆ, ਅਸੀਂ ਅੜੀ ਖੋਰ ਵੀ ਬਾਹਲੇ ਆ, ਕਦੇ ਪੁੱਛ ਕੇ ਵੇਖ ਲਈ ਉਹਨਾਂ ਤੋਂ, ਕੰਡੇ ਵਹਿਮ ਜਿਹਨਾਂ ਨੇ ਪਾਲੇ ਐ। ਹੁਣ ਲੜਤੋਂ ਵਾਲੇ ਦਾ ਰੱਬ ਰਾਜੀ, ਸੁਣ ਨੀਂਦਾਂ ਕਈਆਂ ਦੀਆਂ ਉੱਡੀਆਂ ਨੇ, ਜਿਹਨੇ ਸੜਨਾ ਹੈ ਯਾਰਾਂ ਤੋਂ ਸੜੀ ਜਾਵੇ, ਅਸਮਾਨੀ ਚੜੀਆਂ ਗੁੱਡੀਆਂ ਨੇ, ਅਸਮਾਨੀ ਚੜੀਆਂ ਗੁੱਡੀਆਂ ਨੇ।
ਓ ਦੀਪ ਆ ਗਿਆ, ਆਓ ਦੀਪ ਕਹਿੰਦੇ ਅੱਜ ਟਰੈਕਟਰਾਂ ਵਾਲਾ ਮੇਲਾ ਚੱਲਦਾ ਮੇਰੇ ਮਿੱਤਰੋ, ਕਿ ਜਦੋਂ ਮੈਂ ਪਾਇਆ ਟਾਪ ਗੇਅਰ ਵਿੱਚ ਬੜਾ ਨਜ਼ਾਰਾ ਆਊ।
ਆ ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੂਕਦਾ ਜਾਊ, ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੂਕਦਾ ਜਾਊ ਕਿ ਪਿੰਡਾਂ ਵਿੱਚ ਨਾ ਹੋਣ ਫੈਸਲੇ ਲਾਂਗ ਡਾਰ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਫੋਰਡ ਬੁਲਟ ਤੇ ਜੀਪਾਂ ਦੇ।
ਉਧਰ ਬੱਗਾ ਕੈਨੇਡਾ, ਸੁੱਖਾ ਕੈਨੇਡਾ ਤੇ ਸੰਦੀਪ ਨਿਜ਼ਾਮਪੁਰ, ਸੁੱਖਾ ਯੂ ਐਸ ਏ। ਮਾਮੇ ਭਾਣਜੇ ਆ ਨਾ, ਉਹੀ ਹੈ ਨਾ ਬੱਗਾ ਸੁੱਖਾ, ਦਵਾਵਾਂ ਨੇ ਤੇ ਨਾਲ ਸੰਦੀਪ।
ਬਾਈ ਜੀ ਪਾਣੀ ਯਾਰ ਨੂੰ ਮੈਂ ਬਾਹਲੀ ਯਾਰੀ ਬੋਲਤਾ ਹੈ। ਹੈਲੋ,
ਉਹਨਾਂ ਵੱਲੋਂ ਕਹਿੰਦੇ ਜਿੱਤਣ ਵਾਲੀ ਟੀਮ ਨੂੰ ਇੱਕ ਇੱਕ ਹਜ਼ਾਰ, ਵੱਡੇ ਪਿਆਰ ਵੱਡੇ ਸਤਿਕਾਰ। ਓਏ ਇਹਨੂੰ ਕੀ ਕਹਿੰਦੇ ਆ?
ਇਹਨੂੰ ਕਹਿੰਦੇ ਧਰਤੀ ਧੱਕ ਧਕੇਲ ਸਿੰਘ ਕਹਿੰਦੇ ਐ, ਇਹਨੂੰ ਝੋਟੇ ਜੀ ਨਹੀਂ ਜਾਨ ਵਾਲਾ ਕਹਿੰਦੇ ਐ, ਇਹਨੂੰ ਜਸ਼ਨ ਆਲਮਗੀਰੀਆ ਕਹਿੰਦੇ ਮੇ ਵੀਰੋ। ਓਏ ਆ ਨਹੀਂ ਰੁਕਦਾ।
ਇਹ ਨਹੀਂ ਰੁਕਦਾ। ਉਨੱਤੀ ਫਰਵਰੀ ਮਦਨੀਪੁਰ ਦੇ ਵਿੱਚ ਮੇਲਾ ਹੋਵੇਗਾ, ਉਨੱਤੀ ਫਰਵਰੀ। ਰਾਜਪਾਲ ਜੀ ਸਾਡੇ ਮਾਮਾ ਜੀ ਕਹਿੰਦੇ ਵੀ ਜਸ਼ਨ ਦੇ ਲਈ ਜਸ਼ਨ ਗਿਆਰਾਂ ਸੌ ਪੁੱਜਦਾ ਕੀਤਾ ਹੈ, ਗਿਆਰਾਂ ਸੌ। ਉਧਰ ਕਹਿੰਦੇ ਜੱਗੀ ਸੋਮਲ ਖੇੜੀ ਪਿੰਡ ਹੈ, ਇਹ ਵੀਰ ਨੇ ਦਵਾਵਾਂ ਨੇ, ਸੋਮਲ ਖੇੜੀ ਪਿੰਡ ਹੈ ਜਗਸੀਰ ਸਾਡੇ ਦਾ। ਅਗਲੀ ਰੇਡ ਕਹਿੰਦੇ ਜਸ਼ਨ,
ਲੈ ਵੀ ਖਾਨਪੁਰੀਆ ਤਾੜੀ ਮਾਰ ਕੇ ਦੱਸੋ ਵੀ ਕਿੰਨਾ ਕੁ ਪਿਆਰ ਕਰਦੇ ਐ। ਭੰਗੜੇ ਪੈਂਦੇ ਐ, ਰਮਾਲ ਘੁੰਮਦੇ ਐ ਕਿ ਉਂਗਲੀ ਤੇ ਰਮਾਲ ਘੁਮਾਉਂਦਾ ਨਹੀਂ ਦਿਲਬਰ ਜਾਨੀ, ਦਿਲਬਰ ਜਾਨੀ। ਔਰ ਰੇਡਾਂ ਰਿਬੇਰ ਬੇਰ ਕੇ ਪਾਉਂਦਾ ਹੈ ਆਲਮਗੀਰ ਦਾ ਜਸ਼ਨ, ਰੇਡਾਂ ਬੇਰ ਬੇਰ ਕੇ ਪਾਉਂਦਾ ਹੈ। ਹੈਪੀ ਤਿਆਰ ਹੈ, ਸੱਤੂ ਤਿਆਰ ਹੈ, ਮਨੀ ਤਿਆਰ ਹੈ, ਆਇਆ ਸ਼ੇਰਪੁਰ ਦੋਨੇ ਵਾਲਾ ਹੈ, ਪਰ ਮੈਦਾਨ ਦੇ ਅੰਦਰ ਆਹ ਗਰਾਊਂਡ ਦੇ ਵਿੱਚ
ਨੰਬਰ ਕਹਿੰਦੇ ਰੇਡਰ ਦਾ। ਉਧਰ ਸੁੱਖਾ ਯੂ ਐਸ ਏ, ਬੱਗਾ ਕੈਨੇਡਾ, ਸੰਦੀਪ ਨਿਜ਼ਾਮਪੁਰ। ਸੰਦੀਪ ਜੀ ਸਾਡੇ ਨਿਜ਼ਾਮਪੁਰ ਵਾਲੇ ਸਾਰੇ ਵੀਰ ਜਸ਼ਨ ਦੀਆਂ ਤਿੰਨ ਰੇਡਾਂ ਤੇ ਇੱਕੀ ਸੌ ਦਿੱਤਾ ਜਾਵੇਗਾ। ਸਵਰਨ ਹਰਪ੍ਰੀਤ ਨੂੰ ਕਹਦੇ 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 ਵੀ ਫੜ ਲੋ ਪਿਆਰਿਓ।
ਆਹ ਅੜੀਆਂ ਗਰਾਰੀਆਂ, ਆਹ ਵੇਖਦਾ ਵੀ ਦੰਦੇ ਅੜੀਆਂ ਗਰਾਰੀਆਂ ਦੇ ਭੋਰ ਦਿੰਨੇ ਐ। ਆਹ ਚੋਟੀ ਦਾ ਮੈਚ ਹੈ, ਸਿਰੇ ਦੀ ਟੱਕਰ ਹੈ। ਲੈ ਵੀ ਸੰਧੂ ਹੈ, ਇਸ ਤੋਂ ਸੈਕੰਡ ਹਾਫ ਦੀ ਖੇਡ ਸਾਡੇ ਵੀਰ ਡਿਊਟੀ ਨਿਭਾਉਣਗੇ।
ਸਵਰਨ ਖਿੱਚ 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 ਪਿਆਰੀ।
ਲਓ ਦੀਪ,
ਲੈ ਵੀ ਹਰਪ੍ਰੀਤ ਆ ਜਾ ਵੱਡੇ ਬਾਈ, ਦਵਾਵਾਂ ਨੇ ਪੰਜ ਸਾਲ ਦਾ ਵੀਜ਼ਾ ਹੈ ਹਰਪ੍ਰੀਤ ਨੀਤਾ ਨੂੰ ਮਰਾਬਾ ਨੇ, ਉਹ ਦਵਾਵਾਂ ਨੇ। ਇੱਕ ਮਿਸਾਲ ਹੈ, ਇੱਕ ਦਾ ਪਹਿਲਾਂ ਵੀਜ਼ਾ ਲੱਗ ਗਿਆ, ਦੂਜੇ ਦਾ ਰਹਿ ਗਿਆ, ਦੂਜੇ ਜੀ ਜਿੱਦ ਫੜੀ ਸੀ, ਅਸੀਂ ਕੀ ਲੈਣਾ ਇਦਾਂ ਦੇ ਨਜ਼ਾਰੇ ਤੋਂ।
ਲਓ ਰਾਜੂ ਆ ਗਿਆ ਕੋਟਲੇ ਵਾਲਾ ਹੈ, ਹਰਮੇਸ਼ ਅਮਰੀਕਾ ਹੈ, ਜੇਐਮਡੀ ਟਰਾਂਸਪੋਰਟ ਇੰਦਰਜੀਤ ਹੋਣਾ ਦਾ, ਬਾਈ ਸਤਨਾਮ ਹੋਣਾ ਦਾ, ਬਾਈ ਨਵੀ ਪੰਧੇਰ ਹੋਣਾ ਦਾ, ਪ੍ਰਦੀਪ ਹੋਣਾ ਦਾ, ਸੈਫਲਪ੍ਰੀਤ ਹੋਣਾ ਦਾ, ਸਾਰੇ ਭਰਾਵਾਂ ਦਾ, ਬਿੰਦਰ ਹੋਣਾ ਦਾ, ਹਰਪ੍ਰੀਤ ਸਰਪੰਚ ਹੋਣਾ ਦਾ, ਸਾਰੇ ਭਰਾਵਾਂ ਦਾ ਧੰਨਵਾਦ। ਮਾਈਕ ਤੇ ਸੰਧੂ ਭਰਾ ਜਿਹੜੇ ਹੈ ਡਿਊਟੀ ਨਿਭਾਉਣਗੇ।
ਉਹ ਕਹਿੰਦੇ ਕੋਟਲੇ ਬੜੀ ਵਾਲਾ ਆਓ ਟਰੈਕਟਰ ਦੀਆਂ ਸੈਲਫਾਂ ਮਾਰਦਾ, ਟਰੈਕਟਰ ਦੀ ਹਵਾ ਚੈੱਕ ਕਰਦਾ ਤੇ ਆਲਮਗੀਰੀਆ ਵੀ ਬਰਾਬਰ ਚੱਲ ਰਿਹਾ। ਉਹ ਸਵਰਨਿਆ ਛੇੜ ਕਹਾਣੀ ਸਾਹਮਣੇ ਤੱਕਾਂਗੇ ਕੌਡੀ ਪਾਉਣ ਦੇ ਲਈ। ਉਹ ਪਹਿਲਵਾਨਾਂ ਦਾ ਪੁੱਤ ਮੇਰੇ ਵੀਰੋ, ਆਲਮਗੀਰ ਦੀ ਧਰਤੀ ਦਾ ਜਸ਼ਨ ਅੱਗੇ ਵੱਲ ਵਾਧਾ ਹੋਇਆ। ਆਓ ਵੇਖਾਂਗੇ ਧਨੌਰੀ ਵਾਲਿਆ ਛੇੜ ਮੁੰਡੇ ਨੂੰ, ਜੇ ਟਰੈਕਟਰ ਲੈ ਕੇ ਜਾਣਾ ਓਏ ਛੇੜ ਮੁੰਡੇ ਨੂੰ, ਪਰ ਆਲਮਗੀਰੀਆ ਕਹਿੰਦਾ ਟਰੈਕਟਰ ਲੈ ਕੇ ਮੈਂ ਪਿੰਡ ਨੂੰ ਜਾਣਾ। ਸਵਰਨਿਆ ਛੇੜ ਕਹਾਣੀ।
ਆਓ ਚੋਟੀ ਦਾ ਸੁਪਰ final match ਮੇਰੇ ਵੀਰੋ ਲਹਿਲ ਦੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਇੱਕ ਬੰਨੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੋਟਲਾ ਪੜੀ ਵਾਲਾ ਰਾਜੂ ਅੱਜ ਸੱਤੀ ਸੌ ਜਿੱਤਣ ਨੂੰ ਫਿਰਦਾ ਤੇ ਦੂਜੇ ਬੰਨੇ ਗਰੇ ਵਾਲਾ ਦਾ ਮੁੰਡਾ ਅੱਜ ਛੱਤੀ ਸੌ ਜਿੱਤਣ ਨੂੰ ਫਿਰਦੇ ਆ। ਆ ਕੋਟਲਾ ਪੜੀ ਵਾਲਾ ਰਾਜੂ ਮੇਰੇ ਵੀਰੋ ਆ ਫੋੜਾ ਵਾਲੀ ਫੇਰ ਸਫਲ ਪਾ ਗਿਆ।
ਤੇ ਟੱਕਰ ਤੇ ਟੱਕਰ ਸਵਰਨਿਆ ਰੇਡਰਾਂ ਦੀ ਹੈ। ਆਓ ਕਹਿੰਦੇ ਰਾਜੂ ਬਰਾਬਰ ਕਬੱਡੀਆਂ ਪਾ ਰਿਹਾ ਤੇ ਨਾਲ ਜਸ਼ਨ ਬਰਾਬਰ ਕਬੱਡੀਆਂ ਪਾ ਰਿਹਾ। ਜਟਾਣੇ ਵਾਲੇ ਨੇ ਦੋ ਜੱਫੇ ਠੋਕ ਕੇ ਉਹ ਟਰੈਕਟਰ ਦੀ ਸੈਲਫ ਮਾਰ ਲਈ, ਉਹ ਫੋੜ ਦੀ ਸੈਲਫ ਮਾਰ ਲਈ ਸਵਰਨਿਆ। ਸਾਹਮਣੇ ਆਲਮਗੀਰੀਆ ਜਸ਼ਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਰਾਜੂ ਤੇ ਜਸ਼ਨ ਦੀ ਟੱਕਰ ਹੈ ਫੋੜ ਦੀ ਮੇਰੇ ਵੀਰੋ, ਉਹ ਰਾਜੂ ਤੇ ਜਸ਼ਨ ਦੀ ਟੱਕਰ ਹੈ ਫੋੜ ਦੀ। ਸਾਹਮਣੇ ਕਬੱਡੀ ਪਾ ਕੇ ਆਲਮਗੀਰੀਆ ਭੰਗੜੇ ਪਾਉਂਦੇ ਆ, ਹਰ ਮਾਲਾ ਘੁੰਮਦੀਆਂ, ਔ ਲਲਕਰੇ ਵੱਜਦੇ ਆ। ਉਹ ਸੱਤੀ ਦੀ ਕਬੱਡੀ ਸਵਰਨਿਆ ਛੇੜ ਕਹਾਣੀ।
ਹੋ ਜਰਗੜੀ ਵਾਲੇ ਸੱਤੀ ਦੀ ਕਬੱਡੀ ਜਟਾਣਿਆਂ ਵਾਲਿਆ, ਜੇ ਫੋੜ ਜਮਾਈ ਪੱਕਾ ਕਰਦਾ ਇੱਕ ਜੱਫਾ ਹੋਰ ਲਾਉਣਾ ਪੈਣਾ, ਇੱਕ ਜੱਫਾ ਹੋਰ ਲਾਉਣਾ ਪੈਣਾ। ਨਾਲ ਹੀ ਸ਼ਰਨਾ ਡੱਗੂ ਵਾਲਾ, ਹੌ ਕੁਲਵੀਰਾ ਜਟਾਣਿਆਂ ਵਾਲਾ, ਜਰਗੜੀ ਵਾਲਾ ਸੱਤੀ ਭੱਜ ਗਿਆ। ਐਕਸ਼ਨਾਂ ਵਾਲੀ ਮਸ਼ੀਨ ਹਾਂ ਦਬੁਰਜੀ ਵਾਲਾ।
ਸਰੀਆ ਐਕਸ਼ਨਾਂ ਵਾਲੀ ਮਸ਼ੀਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਆਓ ਫੇਰ ਚੱਲਿਆ ਫੋੜ ਦੀ ਪਾਉਣ ਓਏ ਸਵਰਨਿਆ, ਆਓ ਫੇਰ ਚੱਲਿਆ ਫੋੜ ਦੀ ਪਾਉਣ। ਤੇ ਹੁਣ ਜਟਾਣੇ ਵਾਲਿਆ ਛੇੜ ਮੁੰਡੇ ਨੂੰ, ਉਹ ਸ਼ਰਨਿਆ ਛੇੜ ਮੁੰਡੇ ਨੂੰ, ਜੇ ਜਸ਼ਨ ਆਲਮਗੀਰੀਏ ਨੂੰ ਫੋੜ ਜਿਤਾਉਣਾ ਤਾਂ ਇਹਨੂੰ ਜੱਫਾ ਲਾਉਣਾ ਪੈਣਾ, ਜੇ ਰਾਜੂ ਨੂੰ ਫੋੜ ਜਿਤਾਉਣਾ ਤਾਂ ਆਲਮਗੀਰੀਏ ਜਸ਼ਨ ਨੂੰ ਜੱਫਾ ਲਾਉਣਾ ਪੈਣਾ। ਇੱਕ ਪਾਸੇ ਜਟਾਣਿਆਂ ਵਾਲਾ ਕੁਲਵੀਰ ਹੈ ਤੇ ਦੂਜੇ ਪਾਸੇ ਕੋਟਲਾ ਬੜੀ ਵਾਲਾ ਬੱਬਰ ਸ਼ੇਰ ਕਬੱਡੀ ਦਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਹੰਦਿਆਂ ਦੇ ਟੱਕਰਾਂ, ਉਹ ਖੜਕਾ ਦੜਕਾ ਨੰਬਰ ਰੇਡਰ ਦਾ ਸਵਰਨਿਆ ਛੇੜ ਕਹਾਣੀ।
ਆਓ ਕਹਿੰਦੇ ਜੀਵਨ ਸਿੰਘ ਗਿੱਲ ਦਾ ਪੁੱਤ ਕਿੱਥੇ ਦਬਦਾ ਉਹ ਸੰਧੂਆ, ਅਮਰੀਕਾ ਵਾਲੇ ਮਨੀ ਉਰੀ ਪੰਜਾਬੀ ਢਾਬੇ ਵਾਲੇ ਮਾਣ ਕਰਦੇ ਆ। ਉਹ ਕਹਿੰਦੇ ਵੀ ਜਸ਼ਨ ਦਾ ਰਾਜੂ ਦਾ ਵੀ ਵੱਡਾ ਸਨਮਾਨ, ਤੇ ਘਰਖੜਾ ਵਾਲੇ ਜੱਸੇ ਨੂੰ ਵੀ ਗੱਡੀ ਮਨੀ ਪੰਜਾਬੀ ਢਾਬਿਆਂ ਦੇ ਮਿੱਤਰਾਂ ਵੱਲੋਂ ਦਿੱਤੀ ਜਾਵੇਗੀ। ਪਰ ਸਾਹਮਣੇ ਗਰੇ ਵਾਲਾ ਦਾ ਮੁੰਡਾ, ਗਰੇ ਵਾਲਾ ਦਾ ਮੁੰਡਾ ਜਸ਼ਨ, ਹਾਂ ਜਸ਼ਨ ਆਲਮਗੀਰੀ ਆ ਫੋੜ।
ਏ ਫੋੜ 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 ਤੇ ਕਬਜ਼ਾ। ਤੇ ਹੁਣ ਵੇਖਾਂਗੇ ਫੋੜ ਤੇ ਦੋਨੇ ਰੇਡਰਾਂ ਦੀ ਟੱਕਰ ਚੱਲੀ ਹੋਈ ਹੈ। ਸ਼ਰਨਾ ਕਹਿੰਦਾ ਕੁਲਵੀਰੇ ਨੂੰ, ਹੋ ਰਾਜੂ ਨੂੰ ਦੱਬਣਾ ਹੈ। ਆਓ ਕੁਲਵੀਰਾ ਕਹਿੰਦਾ ਰਾਜੂ ਨੂੰ ਫੜ ਕੇ ਫੋੜ ਜਸ਼ਨ ਆਲਮਗੀਰੀਏ ਦੇ ਘਰੇ ਭੇਜਣਾ। ਪਰ ਦੂਜੇ ਪਾਸੇ ਵੀ ਮਨੀ ਕਹਿੰਦਾ ਕਿ ਜਸ਼ਨ ਨੂੰ ਫੜਨਾ ਤੇ ਫੋੜ ਆਓ ਕਹਿੰਦੇ ਰਾਜੂ ਕੋਟਲੇ ਭੜੀ ਦੇ ਘਰੇ ਭੇਜਣਾ। ਸਾਹਮਣੇ ਕੌਡੀ ਪਾਉਣ ਦੇ ਲਈ ਇੱਕ ਪਾਸੇ ਰਾਜੂ ਹੈ, ਹੋ ਦੂਜੇ ਪਾਸੇ ਸ਼ਰਨਾ ਡੱਗੂ ਰਵਾਣੇ ਵਾਲਾ ਛਾਲਾਂ ਮਾਰਦਾ, ਭੰਗੜੇ ਪਾਉਂਦਾ ਸਵਰਨਿਆ ਛੇੜ ਕਹਾਣੀ।
ਓਏ ਜੱਫਾ ਨਹੀਂ ਲੱਗਿਆ ਆਲਮਗੀਰੀਏ ਜਸ਼ਨ ਦਾ ਫੋੜ ਨੇੜੇ ਨੂੰ ਹੁੰਦਾ ਜਾਂਦਾ, ਆਲਮਗੀਰੀਏ ਜਸ਼ਨ ਦਾ ਫੋੜ ਉਹਦੇ ਕਬਜ਼ੇ ਚ ਹੁੰਦਾ ਜਾਂਦਾ। ਡੱਗੋ ਰਮਾਣੇ ਵਾਲਿਆ ਸਿਰਾ ਲਾਤਾ, ਦਬੁਰਜੀ ਵਾਲਾ ਕਾਫੀ ਚਿਰ ਦਾ ਆਹੀ ਕਹਿੰਦਾ ਸੀ, ਉਹ ਦਬੁਰਜੀ ਵਾਲਾ ਆਹੀ ਕਹਿੰਦਾ ਸੀ, ਜਸ਼ਨ ਆ ਗਿਆ ਸੰਧੂਆ।
ਤੇ ਉਧਰੋਂ ਤੇ ਉਧਰੋਂ ਸਵਰਨ ਤੇ ਉਧਰੋਂ ਸਵਰਨਿਆ ਭੰਗੜੇ ਫੁੱਲ ਪੈਂਦੇ ਨੇ, ਭੰਗੜੇ ਫੁੱਲ ਪੈਂਦੇ ਆ। ਸਾਹਮਣੇ ਆਲਮਗੀਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਧਨੌਰੀ ਵਾਲਾ, ਇਹ ਨਹੀਂ ਹਟਦਾ, ਇਹ ਤਾਂ ਫੋੜ ਲੈ ਕੇ ਜਾਊ ਇਹ ਸੰਧੂਆ, ਇਹ ਨਹੀਂ ਹਟਦਾ, ਇਹ ਤਾਂ ਕਹਿੰਦਾ ਫੋੜ ਅੱਜ ਆਲਮਗੀਰ ਨੂੰ ਲੈ ਕੇ ਜਾਣਾ। ਚਲੋ ਜਵਾਨਾ ਪਾ ਕਬੱਡੀ। ਸੱਤੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਦੋ ਇੱਕ ਸਰਨੇ ਨੇ ਠੋਕਤਾ ਤੇ ਦੋ ਕੁਲਵੀਰੇ ਨੇ ਠੋਕਤੇ। ਹੋ ਜਟਾਣਿਆਂ ਵਾਲਾ ਫੋੜ ਦੀਆਂ ਸੈਲਫਾਂ ਮਾਰ ਕੇ ਔਰ ਰੇਸ ਦੇ ਕੇ ਸਟੇਡੀਅਮ ਤੋਂ ਫੋੜ ਕੱਢਣ ਲੱਗਿਆ ਹੋਇਆ ਸਵਰਨਿਆ ਛੇੜ ਕਹਾਣੀ।
ਹੋ ਯਰਗੜੀ ਵਾਲਾ ਸੱਤੀ ਮੇਰੇ ਵੀ ਉਹ ਵਧਿਆ ਹੋਇਆ ਆ ਆ ਸ਼ਰਨਾ, ਪਰ ਕਕਰਾਲੇ ਵਾਲਾ ਰਾਜ ਕਹਿੰਦਾ ਵੀ ਡਬਲ ਟੱਚ ਹੈ। ਕੀ ਹੈ ਜੀ ਰੀਪਲੇ? ਆ ਪੁਆਇੰਟ ਦਾ ਰੀਪਲੇ ਮੰਗਿਆ ਗਿਆ, ਰਿਵਿਊ ਮੰਗਿਆ ਗਿਆ।
ਆ ਆ ਨੰਬਰ ਹੋਲਡ ਹੈ, ਇਹ ਰੀਪਲੇ ਮੰਗਿਆ ਗਿਆ। ਸਾਹਮਣੇ ਦਬੁਰਜੀ ਵਾਲਾ ਅੰਬਰਸਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਅਮਰੀਕ ਖੋਸੇ ਕੋਟਲੇ ਵਾਲਿਆ, ਆਹ ਵੇਖ, ਪਰ ਡਬਲ ਟੱਚ ਦਾ ਇਸ਼ਾਰਾ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਆਓ ਚੱਲਿਆ ਫੋੜ ਦੀ ਪਾਉਣ ਓਏ ਸਵਰਨਿਆ, ਆਓ ਚੱਲਿਆ ਫੋੜ ਦੀ ਪਾਉਣ। ਜਸ਼ਨ ਨਾਲ ਮੁਕਾਬਲਾ ਹਲੇ ਬਰਕਰਾਰ ਆ। ਛੇੜ ਕਹਾਣੀ ਰਾਜੂ ਦੀ ਕਬੱਡੀ ਹੈ।
ਹੋ ਕੋਟਲਾ ਪੜੀ ਵਾਲੇ ਰਾਜੂ ਦੀ ਕਬੱਡੀ, ਜੀਵਨ ਸਿੰਘ ਗਿੱਲ ਦੇ ਪੁੱਤ ਦੀ ਕਬੱਡੀ ਮੇਰੇ ਵੀਰੋ ਇਸ ਸਮੇਂ ਖੇਡ ਮੈਦਾਨ 'ਚ ਪਈ ਹੋਈ ਹੈ। ਫਾਦਰ ਸਾਹਿਬ ਥਾਣੇਦਾਰ ਦੇ, ਪਰ ਜਟਾਣਿਆਂ ਵਾਲਾ
ਹੁਣ ਤਾਂ ਹੁਣ ਤਾਂ ਕਹਿੰਦੇ ਜਟਾਣਿਆਂ ਵਾਲੇ ਦਾ ਫੋੜ ਪੱਕਾ ਹੋ ਗਿਆ ਓਏ, ਤਿੰਨ ਠੋਕ ਤੇ। ਆਲਮਗੀਰੀਏ ਦਾ ਫੋੜ ਵੀ ਮੈਨੂੰ ਲੱਗਦਾ ਆਹ ਗੁਰੂ ਘਰ ਦੇ ਕੋਲ ਦੀ ਇਹਦੇ ਘਰ ਵੱਲ ਤੁਰਿਆ ਜਾਂਦਾ ਸੰਧੂਆ, ਇਹਦੇ ਘਰ ਵੱਲ ਤੁਰਿਆ ਜਾਂਦਾ। ਛੇੜ ਕਹਾਣੀ।
ਇਹ ਤਾਂ ਜਸ਼ਨ ਕਹਿੰਦਾ ਵੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ ਫੋੜ ਅੱਜ ਸ਼ੂਕ ਦਾ ਯਾਊ ਮੇਰੇ ਪੰਜਾਬੀ ਵੀਰਿਓ। ਆਓ ਸਾਹਮਣੇ ਜਸ਼ਨ ਦੀ ਕਬੱਡੀ, ਆਲਮਗੀਰੀਆ ਮੇਰੇ ਵੀ ਅੱਜ ਫੋੜਾਂ ਦੀਆਂ ਪਾ ਰਿਹਾ। ਹੁਣ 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 ਪੱਕਾ ਫੋੜ ਪੱਕਾ।
ਇਹ ਨਹੀਂ ਰੁਕਦਾ, ਇਹ ਨਹੀਂ ਰੁਕਦਾ, ਇਹ ਨਹੀਂ ਰੁਕਦਾ, ਇਹ ਨਹੀਂ ਰੁਕਦਾ, ਇਹ ਨਹੀਂ ਦਬਦਾ, ਇਹ ਨਹੀਂ ਰੁਕਦਾ। ਇਹਨੇ ਤਾਂ ਫੋੜ ਸੰਧੂਆ ਹੋ ਸਿੱਧਾ ਜੀਟੀ ਰੋਡ ਤੇ ਚੜ ਲਿਆ, ਹੋ ਸਿੱਧਾ ਪਿੰਡ ਨੂੰ ਭਜਾ ਲਿਆ। ਹੁਣ ਰੋਕੋ ਜੇ ਰੋਕਿਆ ਜਾਂਦਾ। ਉਧਰੋਂ ਜਟਾਣਿਆਂ ਵਾਲੇ ਨੇ ਤਿੰਨ ਠੋਕ ਤੇ ਉਹਨੇ ਵੀ ਫੋੜ ਆਪਣੇ ਪਿੰਡ ਨੂੰ ਭਜਾ ਲਿਆ। ਉਸ ਵਰਨਿਆ ਛੇੜ ਕਹਾਣੀ।
ਹੋ ਜਟਾਣਿਆਂ ਵਾਲੇ ਨੇ ਵੀ ਫੋੜ ਮੇਰੇ ਵੀ ਉਹ ਹੋ ਮਾਨ ਸੱਟ ਪਾ ਲਿਆ, ਮਾਨ ਸੱਟ ਪਾ ਲਿਆ, ਲੈ ਗਿਆ ਮੂਸੇ ਵਾਲੇ ਦੇ ਜ਼ਿਲ੍ਹੇ ਵੱਲ ਨੂੰ। ਹਾਂ ਹਾਂ ਜੇਐਮਡੀ ਟਰਾਂਸਪੋਰਟ ਵੱਲੋਂ ਜਟਾਣਿਆਂ ਵਾਲੇ ਕੁਲਵੀਰ ਦੇ ਜਫੇ ਦਾ ਦੋ ਹਜ਼ਾਰ, ਹਰਮੇਸ਼ ਯੂਐਸਏ ਨਿਰਭੈ ਸਿੰਘ ਜੀ ਸਾਡੇ ਵੀਰ ਨਬੀ ਉਹਨਾਂ ਵੱਲੋਂ ਪੌਦਾ ਕਰ ਦਿੱਤਾ ਗਿਆ। ਨਬੀ ਜਿਹੜੇ ਜਿਹੜੇ ਦੀਪ ਦਬੁਰਜੀ ਨੂੰ ਪਿਆਰ ਕਰਦੇ ਇੱਕ ਤਾੜੀ ਗੱਡ ਕੇ ਦਬੁਰਜੀ ਵਾਲੇ ਦੀਪ ਵਾਸਤੇ ਵੀ ਮਾਰ ਦਿਓ।
ਓ ਮੁਕਾਬਲਾ ਸਮਾਪਤ ਹੋ ਗਿਆ। ਆਲਮਗੀਰੀਏ ਨੇ ਫੋੜ ਤੇ ਹਨੀ ਚਹਿਲ ਕਬਜ਼ਾ ਕਰ ਲਿਆ ਤੇ ਜਾਫੀ ਨੇ ਉਹ ਜਟਾਣਿਆਂ ਵਾਲੇ ਬੱਬਰ ਸ਼ੇਰ ਨੇ ਫੋੜ ਤੇ ਕਬਜ਼ਾ ਕਰ ਲਿਆ। ਆ ਲੋਈਆਂ ਘਮਾਉਂਦੇ ਫਿਰਦੇ ਆ, ਇਹ ਕਹਿੰਦੇ ਪਿੰਡ ਤੱਕ ਭੰਗੜਾ ਹੀ ਪਾਉਂਦੇ ਜਾਵਾਂਗੇ, ਪਿੰਡ ਤੱਕ ਭੰਗੜਾ ਹੀ ਪਾਉਂਦੇ ਜਾਵਾਂਗੇ। ਅੱਜ ਦੇ ਆ ਰਿਜ਼ਲਟ ਫਾਈਨਲ ਲਹਿਲ ਦੇ ਇੱਕੀ ਨੰਬਰ ਨੇ ਤੇ ਮੇਰੇ ਵੀਰੋ ਜਰਗੜੀ ਦੇ ਸਾਢੇ ਤੇਰਾਂ। ਜਸ਼ਨ ਨੇ ਕੌਡੀਆਂ ਗਿਆਰਾਂ ਪਾ ਕੇ ਗਿਆਰਾਂ ਨੰਬਰ ਪ੍ਰਾਪਤ ਕੀਤੇ ਨੇ ਤੇ ਰਾਜੂ ਨੇ ਗਿਆਰਾਂ ਚੋਂ ਨੌਂ ਨੇ। ਜਸ਼ਨ ਆਲਮਗੀਰੀ ਉਹ ਫੋੜ ਆਪਣੇ ਪਿੰਡ ਨੂੰ ਲੈ ਗਿਆ ਤੇ ਸੱਤ ਟੱਚ ਤਿੰਨ ਜੱਫੇ ਕਲਵੀਰਾ ਜਟਾਣਿਆਂ ਵਾਲਾ ਆਪਣੀ ਤੇ ਸ਼ਰਨੇ ਦੇ ਹੈਲੋ ਸ਼ਰਨੇ ਦੇ ਦੋ ਜੱਫੇ ਤੇ ਟੀਮ ਦੀ ਸਹਿਮਤੀ ਨਾਲ ਸ਼ਰਨਾ ਵੀ ਬੈਠਾ ਹੈ।
ਤੇ ਨਾਲ ਗੱਲ ਕਰਦੇ ਆ, ਤੇਰੇ ਨਾਲ ਫੋਨ ਕਰੂੰ। ਲਵੀ
ਜਸ਼ਨ ਆਹ ਮੁਬਾਰਕਾਂ, ਆਹ ਮੁਬਾਰਕਾਂ, ਭੰਗੜੇ ਪੈਂਦੇ ਆ। ਆਹ ਦੇਖ ਤੇਰੇ ਦੀਵਾਨੇ ਅੱਜ ਨੱਚਦੇ ਫਿਰਦੇ ਆ। ਸਵਰਨਿਆ ਛੇੜ ਕਹਾਣੀ।
ਲਵੀ ਜਿਹੜੇ ਜਿਹੜੇ ਦਰਸ਼ਕਾਂ ਨੂੰ ਜਸ਼ਨ ਆਲਮਗੀਰ ਦੇ ਫੋੜ ਜਿੱਤਣ ਦਾ ਚਾਅ ਚੜਿਆ, ਇੱਕ ਗੱਡ ਕੇ ਤਾੜੀ।
ਸਾਡੇ
ਓਏ ਜਸ਼ਨ ਆਲ ਵਗੀਰੀਆ, ਸਾਰੀ ਦੁਨੀਆ ਖੁਸ਼ ਹੈ।
ਸਾਡੇ ਸੁੱਖਾ U S A, Sandeep Nizampur U S A, ਉਹਨਾਂ ਵੱਲੋਂ ਇੱਕ ਇੱਕ ਹਜ਼ਾਰ ਜਿੱਤਣ ਵਾਲੀ ਟੀਮ ਨੂੰ। ਪੈਸੇ ਫੜ ਲਓ, ਦੋਨੇ ਟੀਮਾਂ ਦੇ ਖਿਡਾਰੀ ਪੈਸੇ ਫੜ ਲਓ।
ਹਾਂਜੀ, ਚੌਵੀ ਤਰੀਕ ਜੰਡਿਆਲੀ ਦੇ ਕਬੱਡੀ ਕੱਪ ਦੀ ਹੈ ਸਾਹਨੇਵਾਲ ਦੇ ਨੇੜੇ। ਜੱਸ ਸਾਡਾ ਵੀ ਜੰਡਿਆਲੀ ਤੇ ਦਲਜੀਤ ਜੀ ਰਾਮਗੜ੍ਹ ਵਾਲੇ, ਉਹਨਾਂ ਵੱਲੋਂ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ।